ਜ਼ਿਲ੍ਹਾ ਪਠਾਨਕੋਟ ਵਿਖੇ ਲਗਾਤਾਰ ਹੋ ਰਹੀ ਬਾਰਿਸ਼ ਦੇ ਚਲਦਿਆਂ ਲਗਾਤਾਰ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਲਗਾਤਾਰ ਦੌਰਾ ਕੀਤਾ ਜਾ ਰਿਹਾ ਹੈ, ਤਾਂ ਜੋ ਹੜ੍ਹਾਂ ਨਾਲ ਹੋਏ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕੇ। ਇਸ ਦੇ ਚਲਦਿਆਂ ਅੱਜ ਗਿਆਰਾਂ ਵਜੇ ਦੇ ਕਰੀਬ ਸੂਬੇ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਹਲਕੇ ਭੋਆ ਦੇ ਸਰਹੱਦੀ ਖੇਤਰਾਂ ਦਾ ਦੌਰਾ ਕੀਤਾ। ਇਸ ਦੌਰਾਨ ਕੈਬਨਿਟ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਵੀ ਨਾਲ ਮੌਜੂਦ ਰਹੇ। ਇਸ ਮੌਕੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੇਂਦਰ ਦੀ ਸਰਕਾਰ ਤੇ ਵਰਦੇ ਹੋਏ ਕਿਹਾ ਹੈ ਕਿ ਕੇਂਦਰ ਦੀ ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਲਈ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਹੈ ਅਤੇ ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਸੂਬਾ ਸਰਕਾਰ ਦਾ ਬਕਾਇਆ ਸੱਠ ਹਜ਼ਾਰ ਕਰੋੜ ਰੁਪਇਆ ਉਹੀ ਜਾਰੀ ਕਰਦੇ ਨੇ, ਤਾਂ ਜੋ ਪੰਜਾਬ ਦੇ ਕਿਸਾਨਾਂ ਅਤੇ ਗਰੀਬ ਤਬਕਿਆਂ ਦਾ ਜੋ ਨੁਕਸਾਨ ਹੜ੍ਹਾਂ ਨਾਲ ਹੋਇਆ ਹੈ, ਉਹਨਾਂ ਦੀ ਭਰਪਾਈ ਕੀਤੀ ਜਾ ਸਕੇ। ਇਸ ਮੌਕੇ ਉਹਨਾਂ ਨੇ ਹਲਕਾ ਵਾਸੀਆਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਉਹਨਾਂ ਦੇ ਹੋਏ ਨੁਕਸਾਨ ਦੀ ਪੂਰੀ ਭਰਪਾਈ ਸੂਬਾ ਸਰਕਾਰ ਵੱਲੋਂ ਕੀਤੀ ਜਾਵੇਗੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਅ, ਦੇਖੋ, ਭੋਆ ਹਲਕੇ ਦੇ ਵਿੱਚ ਸਾਡੇ ਇੱਥੋਂ ਵਿਧਾਇਕ ਲਾਲਚੰਦ ਜੀ ਕਟਾਰੂਚੱਕ, ਜਿਹੜੇ ਕਿ ਪੰਜਾਬ ਸਰਕਾਰ ਦੇ ਕੈਬਨਿਟ ਦੇ ਵਜ਼ੀਰ ਵੀ ਨੇ, ਉਹਨਾਂ ਦੇ ਹਲਕੇ ਦੇ ਅੰਦਰ ਬਹੁਤ ਭਾਰੀ ਨੁਕਸਾਨ ਹੋਇਆ। ਅੱਜ ਵੀ ਜਿਹੜੀ ਰਾਵੀ ਦਾ ਦਰਿਆ ਦਾ ਪਾਣੀ ਦਾ ਲੈਵਲ ਆ, ਬਹੁਤ ਉੱਚਾ ਹੈਗਾ। ਸੋ ਇਹਦੇ ਇਹਨਾਂ ਦੇ ਲਈ ਜਾਇਜ਼ਾ ਲੈਣ ਲਈ ਪਹੁੰਚੇ ਸੀ, ਕਿਉਂਕਿ ਲਗਾਤਾਰ ਮੈਂ ਦੇਖਦਾ ਸੀਗਾ ਕਿ ਪਿਛਲੇ ਕਾਫੀ ਦਿਨਾਂ ਤੋਂ ਪੂਰਾ ਪ੍ਰਸ਼ਾਸਨ, ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ ਔਰ ਸਾਡੇ ਮਿਨਿਸਟਰ ਲਾਲਚੰਦ ਜੀ ਲਗਾਤਾਰ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੇ ਸੀ, ਲੋਕਾਂ ਨੂੰ ਜਿਹੜੀ ਆ ਸਹਾਇਤਾ ਪ੍ਰਦਾਨ ਕਰ ਰਹੇ ਸੀਗੇ। ਸੋ ਇਸ ਤੋਂ ਬਿਨਾਂ ਮੈਂ ਦੇਖਿਆ ਕਾਫੀ ਸਾਰਾ ਹੋਰ ਨੁਕਸਾਨ ਹੋਇਆ ਸੀ। ਇਹਨਾਂ ਨੇ ਮੈਨੂੰ ਸਪੈਸ਼ਲੀ ਦੱਸਿਆ ਕਿ ਤੁਸੀਂ ਬੰਨ੍ਹ ਜਿਹੜਾ ਟੁੱਟਿਆ ਗਿਆ, ਉਹਦਾ ਜਾਇਜ਼ਾ ਲੈਣ ਲਈ ਪਹੁੰਚਾਂਗੇ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਰੇ ਪੈਸੇ ਜਾਰੀ ਕੀਤੇ ਜਾਣਗੇ। ਅੱਜ ਮੈਂ ਸਮਝਦਾ ਬਹੁਤ ਭਾਰੀ ਜਿਹੜੀ ਆ ਅ, ਵਿਪਤਾ ਉਹ ਪੰਜਾਬ ਤੇ ਪੰਜਾਬੀਆਂ ਉੱਪਰ ਪਈ ਹੋਈ ਆ, ਪਰ ਲੇਕਿਨ ਅ, ਦੇਸ਼ ਦੀ ਜਿਹੜੀ ਸਰਕਾਰ ਆ, ਕੇਂਦਰ ਸਰਕਾਰ ਆ, ਉਹ ਸੁੱਤੀ ਪਈ ਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਦੇਸ਼ ਦੇ ਕੈਬਨਿਟ ਦੇ ਮੰਤਰੀ ਜਿਹੜੇ ਨੇ, ਉਹ ਸਾਰੇ ਚੁੱਪ ਨੇਗੇ। ਜਦੋਂ ਥੋੜੇ ਸਮਾਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਤੁਹਾਡੇ ਕੈਮਰੇ ਨੇ ਕਿਵੇਂ ਕੈਦ ਕੀਤਾ ਸੀਗਾ ਕਿ ਜਦੋਂ ਪਾਕਿਸਤਾਨ ਨਾਲ ਜੰਗ ਲੱਗੀ ਆ, ਉਸ ਸਮੇਂ ਵੀ ਇਸ ਇਲਾਕੇ ਨੇ ਭਾਰੀ ਨੁਕਸਾਨ ਦਾ ਨੁਕਸਾਨ ਸਹਿਣ ਕੀਤਾ। ਅੱਜ ਹੜ੍ਹ ਆਏ ਨੇਗੇ, ਅੱਜ ਫੇਰ ਨੁਕਸਾਨ, ਦੋਹਰੀ ਮਾਰ ਪਈ ਹੈਗੀ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇਗੇ। ਸੋ ਮੈਂ ਸਮਝਦਾਗਾ ਤੁਰੰਤ ਅ, ਜਿਹੜਾ ਹੈਗਾ ਅ, ਸਾਡੇ ਲਈ, ਪੰਜਾਬ ਦੇ ਲਈ ਸਪੈਸ਼ਲ ਪੈਕੇਜ ਭੇਜਣਾ ਚਾਹੀਦਾ ਹੈਗਾ। ਔਰ ਥੋੜੇ ਦਿਨ ਪਹਿਲਾਂ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਵੀ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਸੱਠ ਹਜ਼ਾਰ ਕਰੋੜ ਰੁਪਇਆ ਸਾਡਾ ਸੈਂਟਰ ਵੱਲ ਬਕਾਇਆ ਗਾ। ਜੇ ਹੋਰ ਪੈਸੇ ਨਹੀਂ ਦੇਣੇ ਤਾਂ ਸਾਡੇ ਘੱਟੋ ਘੱਟ ਬਕਾਇਆ ਪ- ਰਾਸ਼ੀ ਜਿਹੜੀ ਆ ਉਹੀ ਜਾਰੀ ਕਰ ਦਿਓ। ਸੋ ਮੈਂ ਸਮਝਦਾ ਇਸ ਦੁੱਖ ਦੀ ਘੜੀ ਦੇ ਵਿੱਚ ਚਾਰ ਸ਼ਬਦ ਬੋਲਣ ਦੀ ਬਜਾਏ ਅਹ, ਬੋਲਣ ਦਾ ਕੀ ਨੇ, ਸਾਨੂੰ ਪੈਸੇ ਤੱਕ ਨਹੀਂ ਦਿੱਤੇ ਹੈਗੇ ਉਹਨਾਂ ਨੇ।
कल बात भी हुई है, अ, प्रधानमंत्री नरेंद्र मोदी ने अ, अ, मुख्यमंत्री भगवंत मान से बात
देखिए, बिल्कुल अ, कल अ, माननीय प्रधानमंत्री जी ने हमारे पंजाब के मुख्यमंत्री साहब से बात करी थी, पर लेकिन उन्होंने राहत का कोई पैकेज नहीं ऐलाना। अभी तक एक भी पैसा नहीं दिया। आप देखो कैसे हालात हैं, हम जहां भी खड़े हैं, अब भी बारिश कितनी है, लगातार धुआंधार बारिश हो रही है और जनजीवन पूरी तरह ठप है। मजदूर मर रहा है, किसान मर रहा है, व्यापारी मर रहा है और देश का प्रधानमंत्री चुप है। और पूरी पंजाब सरकार, पूरे हमारे मंत्री, पूरे पंजाब के एमएलए, पूरा प्रशासन, डिप्टी कमिश्नर सब लोगों के बीच में है, पर लेकिन मैं समझता हूँ अ, केंद्र सरकार है जो वो पंजाब की मदद नहीं कर रही और ऐसा महसूस हो रहा है कि केंद्र सरकार जो है, भारतीय जनता पार्टी, वो पंजाब और पंजाबियों से नफरत करती है।
सर, जब जब देश के तमाम इलाकों में आपदा आई है तो पंजाब जो है वो सबसे पहले आगे खड़ा होता है। आज पंजाब जो है वो प्रभावित है, तो ऐसे में क्या अपील करना चाहेंगे अदर स्टेट से कि किस तरीके से?
देखिए, मेरी देश के प्रधानमंत्री से अपील है कि जब जब भी देश के ऊपर कोई भी किसी भी किस्म का, चाहे हमारे पड़ोसी ने प्रहार किया हो, चाहे हमारे अ, जो पड़ोसी स्टेट है पाकिस्तान ने हमला किया हो, चाइना ने हमला किया हो, तो पंजाब और पंजाबियों ने डट के देश का साथ दिया, डट के आगे खड़े हुए, हजारों कुर्बानियां दी। और जब भी अब बाढ़ आई हुई है तो तब भी हमारे साथ नहीं खड़े देश के प्रधानमंत्री, आज भी हमारे साथ नहीं खड़ रहे। तो मेरी तो अपील है उनसे, विनम्र अपील है कि पंजाब और पंजाबियों के साथ खड़े और जो हमारा बनता पैसा वो हमें जारी किया जाए।
Thank you.